ਧਾਲੀਵਾਲ ਸਾਹਿਬ, ਫੋਟੋ ਇੱਕ ਮਿੰਟ ਫਰੇਮ ਕਰ ਲਈਏ। ਥੋੜਾ ਪਿੱਛੇ ਪਿੱਛੇ ਨੂੰ ਜਰਾ ਵਰਦੀ ਵਿੱਚ। ਨਹੀਂ, ਠੀਕ ਹੈ, ਠੀਕ ਹੈ।
ਹਾਂਜੀ, ਇੱਕ ਮਿੰਟ, ਸਾਹਮਣੇ।
ਦੇਖੋ ਭਾਈ।
ਸਾਹਮਣੇ ਦੇਖਿਓ ਇੱਕ ਮਿੰਟ।
ਸ਼ਮਸ਼ੇਰ ਭਾਈ, ਥੋੜਾ ਨਾਲ ਹੋਵੋ।
ਸਰ, ਸਾਹਮਣੇ ਦੇਖਿਓ।
ਹਾਂਜੀ।
ਹਾਂਜੀ ਸਰ।
ਪ੍ਰਿੰਸੀਪਲ ਨੂੰ ਅੱਗੇ।
Everyone here, I extend a heartfelt vote of thanks to our esteemed chief guest, Sardar Kuldeep Singh Ji Dhaliwal, Cabinet Minister Punjab, for accepting our invitation from his busy schedule and gracing
ਹੁੰਦਾ ਸੱਦਾ ਆਉਂਦਾ ਰਹਿੰਦਾ, ਪਰ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਕਿ ਯਾਰ, ਮੈਂ ਨਹੀਂ ਜਾਣਾ, ਸਰਕਾਰ ਦੇ ਪੈਸੇ ਜਿਹੜੇ ਖਰਚ ਹੋਣਗੇ, ਤੁਸੀਂ ਮੇਰੀ ਜਗ੍ਹਾ ਦੇ ਉੱਤੇ, ਮੈਂ ਸੀਐਮ ਸਾਹਿਬ ਨੂੰ ਵੀ ਕਿਹਾ ਕਿ ਮੈਂ ਨਹੀਂ ਜਾਂਦਾ ਕਿਤੇ, ਮੇਰੀ ਜਗ੍ਹਾ ਦੇ ਉੱਤੇ ਪੰਜਾਬ ਦੇ ਜਿਹੜੇ ਟੀਚਰ ਹੈ ਇਹਨਾਂ ਨੂੰ ਹੋਰ, ਅਜਨਾਲੇ ਦੇ ਜਿਹੜੇ ਟੀਚਰ ਹੈ ਇਹਨਾਂ ਨੂੰ ਬਾਹਰੋਂ ਟ੍ਰੇਨਿੰਗ ਦਵਾਓ ਤਾਂ ਜੋ ਇਹ ਆਪਣੀ ਪੜ੍ਹਾਈ ਜਿਹੜੀ ਵਧੀਆ ਦੇ ਸਕਣ।
Behalf of every
ਕ੍ਰਾਂਤੀ ਦਾ ਜਿਹੜਾ ਉਦਘਾਟਨ ਕੀਤੇ ਗਏ।
ਅੱਜ ਸਾਰੇ ਪੰਜਾਬ ਦੇ ਵਿੱਚ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹ ਦਿੱਲੀ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਵਾਲੇ ਸਾਡੀ ਪਾਰਟੀ ਦੇ ਸੀਨੀਅਰ ਆਗੂ, ਦਿੱਲੀ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਿੱਖਿਆ ਕ੍ਰਾਂਤੀ ਜਿਹੜੀ, ਕਿਉਂਕਿ ਅਸੀਂ ਜਦੋਂ ਵੋਟਾਂ ਲਈਆਂ ਉਦੋਂ ਲੋਕਾਂ ਨੂੰ ਹੈਲਥ ਤੇ ਸਿੱਖਿਆ ਦਾ ਨਾਅਰਾ ਦੇ ਕੇ ਆਏ ਸੀਗੇ। ਸੋ ਉਹਦੇ ਲਈ ਅੱਜ ਪੂਰੇ ਪੰਜਾਬ 'ਚ ਪ੍ਰੋਗਰਾਮ ਜਿਹੜੇ ਰੱਖੇ ਆ। ਅਗਲੇ ਡੇਢ ਮਹੀਨਾ ਇਹੀ ਪ੍ਰੋਗਰਾਮ ਸਕੂਲਾਂ 'ਚ ਚੱਲਣਗੇ ਕਿ ਅਸੀਂ ਬਹੁਤ ਸਾਰਾ ਫੰਡ ਜਿਹੜਾ ਉਹ ਸਕੂਲਾਂ ਨੂੰ ਦਿੱਤਾ ਔਰ ਬਹੁਤ ਸਾਰਾ ਫੰਡ ਜਿਹੜਾ ਇਹਨਾਂ ਦੋ ਜਿਹੜੇ ਇਹ ਸਾਲ ਨੇ ਇਹਨਾਂ ਵਿੱਚ ਦੇਣ ਜਾ ਰਹੇ ਹਾਂ। ਜਿੱਦਾਂ ਇੱਥੇ ਹੀ ਆਪਾਂ ਇਹ ਲੜਕੀਆਂ ਦਾ ਸਕੂਲ ਹੈ ਅਜਨਾਲੇ ਦੇ ਵਿੱਚ, ਇੱਥੇ ਅਸੀਂ 3 ਸਾਲਾਂ 'ਚ 20 ਲੱਖ ਰੁਪਈਆ ਜਿਹੜਾ ਉਹ ਦਿੱਤਾ ਔਰ ਅੱਗੇ ਵੀ ਇਹਨਾਂ ਨੂੰ ਹੋਰ ਸਕੂਲ ਵਾਸਤੇ ਪੈਸੇ ਜਿਹੜੇ ਉਹ ਦੇਣੇ ਆ। ਇਸੇ ਤਰ੍ਹਾਂ ਜਿਹੜੇ ਸਕੂਲ 'ਚ ਸਵੇਰੇ ਗਏ, ਪ੍ਰਾਇਮਰੀ ਸਕੂਲ 'ਚ, ਐਲੀਮੈਂਟਰੀ ਸਕੂਲ ਅਜਨਾਲਾ 'ਚ, ਉੱਥੇ ਕਰੀਬ 10 ਲੱਖ ਰੁਪਈਆ ਆਪਾਂ ਦਿੱਤਾ। ਸਾਰਿਆਂ ਸਕੂਲਾਂ 'ਚ ਬਹੁਤ ਪੈਸੇ ਅਸੀਂ ਦਿੱਤੇ ਵੀ ਆ ਤੇ ਦੇ ਵੀ ਰਹੇ। ਸਾਡਾ ਮਕਸਦ ਇਹ ਹੈ ਕਿ ਜਿਹੜੇ ਸਾਡੇ ਬੱਚੇ ਆ ਇਹਨਾਂ ਨੂੰ ਪੜ੍ਹਾਇਆ ਜਾਵੇ।
ਜੇ ਬੱਚੇ ਪੜ੍ਹ ਗਏ ਤੇ ਸਾਡੇ ਘਰਾਂ ਦੀ, ਸਾਡੇ ਸਮਾਜ ਦੀ ਗਰੀਬੀ ਜਿਹੜੀ ਆ, ਉਹ ਦੂਰ ਹੋ ਜੂਗੀ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਪੰਜਾਬ ਦੇ ਐਜੂਕੇਸ਼ਨ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਇਹ ਸਿੱਖਿਆ ਕ੍ਰਾਂਤੀ ਜਿਹੜੀ ਆ, ਉਹਦਾ ਕੰਮ ਜਿਹੜਾ ਉਹ ਕਰ ਰਹੇ।
ਧਾਲੀਵਾਲ ਸਾਹਿਬ, ਕਾਫੀ
ਨਵੀਂ ਭਰਤੀ ਪਹਿਲਾਂ ਵੀ ਕੀਤੀ ਆ, ਹੋਰ ਵੀ ਕਰ ਰਹੇ ਔਰ ਸਹਿਜ ਸਹਿਜ ਪੂਰੇ ਹੋ ਰਿਹਾ। ਜਿੱਦਾਂ ਸਵੇਰ ਵਾਲੇ ਸਕੂਲ 'ਚ ਉਹਨਾਂ ਦੱਸਿਆ ਕਿ ਸਾਡੇ ਟੀਚਰ ਪੂਰੇ ਆ। ਇੱਥੇ ਮਤਲਬ ਮੈਨੂੰ ਪ੍ਰਿੰਸੀਪਲ ਸਾਹਿਬ ਨੂੰ ਦੱਸਿਆ ਜੀ ਸਾਡੇ ਦੋ ਟੀਚਰ ਘੱਟ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਜਲਦੀ ਭਰਤੀ ਕਰਕੇ ਸਾਰੇ ਟੀਚਰ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਉਹ ਪੂਰੇ ਕਰ ਦਿੱਤੇ ਜਾਣ, ਕਿਤੇ ਵੀ ਟੀਚਰਾਂ ਦੀ ਜਿਹੜੀ ਘਾਟ ਨਾ ਰਵੇ। ਠੀਕ ਹੈ।